ਅੱਜ ਸਾਡੇ ਸਮਰਾਲਾ ਬਾਰ ਦੇ ਬਹੁਤ ਹੀ ਸੀਨੀਅਰ ਆਗੂ ਐਡਵੋਕੇਟ ਹਸਨ ਸਿੰਘ, ਉਹਨਾਂ ਉੱਪਰ ਕੱਲ੍ਹ ਅਟੈਕ ਹੋਇਆ ਔਰ ਉਹ ਅਟੈਕ ਜਿਹੜਾ ਹੈਗਾ, ਉਹਦੇ ਤੇ ਬੜਾ ਕਾਤਿਲਾਨਾ ਅਟੈਕ ਹੋਇਆ ਵਕੀਲ ਸਾਹਿਬ ਦੇ ਉੱਪਰ, ਜਿਹਦੇ ਕਰਕੇ ਸਮਰਾਲਾ ਬਾਰ ਵੱਲੋਂ ਪੂਰੇ ਪੰਜਾਬ ਦੇ ਵਿੱਚ ਬੰਦ ਦੀ ਕਾਲ ਦਿੱਤੀ ਗਈ ਸੀ, ਹੜਤਾਲ ਦੀ। ਉਸ ਕਾਲ ਨੂੰ ਅਸੀਂ ਮੰਨਦੇ ਹੋਏ ਪੂਰੇ ਪੰਜਾਬ ਦੇ ਵਿੱਚ ਹੜਤਾਲ ਕੀਤੀ ਹੈ ਔਰ ਅੱਜ ਹੁਸ਼ਿਆਰਪੁਰ ਜ਼ਿਲ੍ਹਾ ਕਚਹਿਰੀ ਵੀ ਜਿਹੜੀ ਹੈਗੀ ਹੈ, ਇਸੇ ਕਰਕੇ ਵਕੀਲ ਸਾਹਿਬਾਨਾਂ ਵੱਲੋਂ ਕੰਮ ਨਹੀਂ ਕੀਤਾ ਗਿਆ ਪ੍ਰੋਟੈਸਟ ਵਜੋਂ। ਅਸੀਂ ਇਹਦੇ 'ਚ ਸਰਕਾਰ ਪਾਸੋਂ ਮੰਗ ਕਰਦੇ ਹਾਂ ਕਿ ਉਹ ਜਲਦ ਤੋਂ ਜਲਦ ਉਹਨਾਂ ਕਾਤਲਾਨਾ ਹਮਲਾ ਕਰਨ ਵਾਲੇ ਦੋਸ਼ੀਆਂ ਨੂੰ ਪਕੜਿਆ ਜਾਵੇ। ਔਰ ਦੂਸਰੀ ਜਿਹੜੀ ਸਭ ਤੋਂ ਇੰਪੋਰਟੈਂਟ ਗੱਲ ਹੈ, ਐਡਵੋਕੇਟ ਸੇਫਟੀ ਬਿੱਲ ਜਿਹੜਾ ਹੈਗਾ, ਉਹ ਕਾਫੀ ਸਮੇਂ ਤੋਂ ਪੈਂਡਿੰਗ ਪਿਆ ਔਰ ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਉਹ ਬਿੱਲ ਜਲਦ ਤੋਂ ਜਲਦ ਪਾਸ ਕੀਤਾ ਜਾਵੇ ਤਾਂ ਕਿ ਵਕੀਲਾਂ ਦੀ ਜਿਹੜੀ ਸੁਰੱਖਿਆ ਉਹ ਯਕੀਨੀ ਬਣਾਈ ਜਾਵੇ ਔਰ ਜ਼ਿਲ੍ਹਾ ਕਚਹਿਰੀ ਔਰ ਚੈਂਬਰਾਂ ਦੇ ਆਸ-ਪਾਸ ਸਿਕਿਉਰਿਟੀ ਦਾ ਪੂਰਾ ਅਰੇਂਜਮੈਂਟ ਰੱਖਿਆ ਜਾਵੇ, ਕਿਉਂਕਿ ਦਿਨ ਬ ਦਿਨ ਜੋ ਪੰਜਾਬ ਦੇ ਵਿੱਚ ਲਾਅ ਐਂਡ ਆਰਡਰ the problem ਆ ਰਹੀ ਹੈ, ਉਹਦੇ ਨਾਲ ਕੱਲ੍ਹ ਨੂੰ ਕੋਈ ਹੋਰ ਇੱਦਾਂ ਦੀ ਘਟਨਾ ਹੋ ਜਾਏ, ਜਿਹਦੇ ਨਾਲ ਲੋਕਾਂ ਦੇ ਮਨਾਂ 'ਚ ਇਹ ਚੀਜ਼ ਨਹੀਂ ਹੋਣੀ ਚਾਹੀਦੀ ਵੀ ਜੇ ਵਕੀਲ ਸੁਰੱਖਿਅਤ ਨਹੀਂ ਹੈਗੇ ਤਾਂ ਆਮ ਲੋਕ ਕਿੱਦਾਂ ਸੁਰੱਖਿਅਤ ਹੋ ਸਕਦੇ ਆ। ਸੋ ਇਸ ਕਰਕੇ ਅੱਜ ਅਸੀਂ ਇਹ ਹੜਤਾਲ ਕੀਤੀ ਹੈ ਔਰ ਸਰਕਾਰ ਕੋਲੋਂ ਅਸੀਂ ਮੰਗ ਕਰਦੇ ਹਾਂ ਕਿ ਦੋਸ਼ੀਆਂ ਦੇ ਖਿਲਾਫ ਕਾਰਵਾਈ ਕੀਤੀ ਜਾਵੇ ਔਰ ਵਕੀਲ ਸਾਹਿਬਾਨਾਂ ਦੀ, ਕਚਹਿਰੀਆਂ ਦੀ ਔਰ ਚੈਂਬਰਾਂ ਦੇ ਵਿੱਚ ਬੈਠੇ ਹੋਏ ਵਕੀਲ ਸਾਹਿਬਾਨਾਂ ਦੀ ਰੱਖਿਆ ਲਈ, ਸਿਕਿਉਰਿਟੀ ਲਈ ਸੁਚੱਜੇ ਇੰਤਜ਼ਾਮ ਕੀਤੇ ਜਾਣ।